ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਥੇ ਕਣਕ ਅਗੇਤੀ ਬੀਜੀ ਗਈ ਸੀ, ਨਾਲ ਬਾਸਮਤੀ ਖੜ੍ਹੀ ਸੀ, ਖੇਤ 'ਚ ਗਿੱਲ ਬਾਹਲੀ ਸੀਗੀ, ਉਹਨਾਂ ਖੇਤਾਂ ਦੇ ਵਿੱਚ ਸੁੰਡੀ ਦੇਖਣ ਨੂੰ ਮਿਲ ਰਹੀ ਹੈ। ਤਾਂ ਭਾਵੇਂ ਅੱਗ ਲੱਗੀ ਹੈ, ਭਾਵੇਂ ਗੱਠਾਂ ਬਣਾਈਆਂ, ਚਾਹੇ ਪਰਾਲੀ ਵਿੱਚ ਹੈ, ਪਰੰਤੂ ਜੇ ਕਣਕ ਅਗੇਤੀ ਬੀਜੀ ਹੈ ਤਾਂ ਉਹਨਾਂ ਖੇਤਾਂ ਸਾਨੂੰ ਇੱਕ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹਦੇ ਲਈ ਭਾਵੇਂ ਕਿ ਬਾਰ-ਬਾਰ ਵੀਡੀਓ ਪਾ ਕੇ ਦੱਸਿਆ ਜਾ ਰਿਹਾ ਕਿ ਕੀ ਕਰਨਾ ਹੈ, ਕਿਸਾਨ ਵੀਰ ਗਲਤੀਆਂ ਕਰ ਰਹੇ ਨੇ, ਕਈ ਕਿਸਾਨ ਵੀਰ ਕਣਕ ਵਾਹੁਣ ਵਾਸਤੇ ਮਜਬੂਰ ਹੋ ਗਏ ਨੇ, ਤਾਂ ਥੋੜ੍ਹਾ ਜਿਹਾ ਆਪਾਂ ਮਤਲਬ ਕਿ ਘਬਰਾਈਏ ਨਾ। ਮੈਂ ਇਹ ਨਹੀਂ ਕਹਿੰਦਾ ਕਿਸਾਨ ਗਲਤ ਹੈ, ਨਹੀਂ, ਬਸ ਘਬਰਾਈਏ ਨਾ, ਕਿਉਂਕਿ ਘਬਰਾ ਕੇ ਅਸੀਂ ਗਲਤ ਫੈਸਲਾ ਲੈ ਲੈਂਦੇ ਹਾਂ। ਆਪਾਂ ਇਸੇ ਸੰਬੰਧੀ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਚੈਨਲ ਤੁਹਾਡੇ ਨਾਲ ਹੈ, ਜਿੰਨੀ ਸਾਡੇ ਵੱਲੋਂ ਹੁੰਦੀ ਮਦਦ ਹੈ ਉਹ ਤੁਹਾਡੀ ਕੀਤੀ ਜਾਂਦੀ ਹੈ। ਦੇਖੋ, ਪਹਿਲੀ ਗੱਲ ਇਹ ਜਿਹੜਾ ਵਧੀਆ ਤਰੀਕੇ ਨਾਲ ਕੰਮ ਚੱਲਦਾ ਪਿਆ, ਹੁਣ ਮੈਂ ਸਿਫਾਰਸ਼ ਦੀ ਨਹੀਂ ਗੱਲ ਕਰਦਾ, ਜਿਹੜੇ ਖੇਤਾਂ 'ਚੋਂ ਰਿਜ਼ਲਟ ਆ ਰਹੇ ਉਹਦੀ ਗੱਲ ਕਰ ਰਿਹਾ। ਅੱਜ ਨਾ ਦੋ ਦਸੰਬਰ ਦੋ ਹਜ਼ਾਰ ਚੌਵੀ ਹੈ, ਇਹ ਧਿਆਨ ਰੱਖਣਾ। ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਹਜੇ ਅਗਲੇ ਪੰਦਰਾਂ ਦਿਨ ਉਹ ਤਾਪਮਾਨ ਨਹੀਂ ਆਉਣਾ ਜਿਹਦੇ ਵਿੱਚ ਸੁੰਡੀ ਨੇ ਸੌਂ ਜਾਣਾ ਹੈ। ਇਹਦੇ ਕਰਕੇ ਕੰਟਰੋਲ ਕਰਨਾ ਜ਼ਰੂਰੀ ਹੈ। ਜਿਹੜਾ ਇੱਕ ਲੀਟਰ ਕਲੋਰੋਫੈਰੀਫਾਸ ਕਿਸਾਨ ਵੀਰ ਪਾਣੀ ਦੇ ਅੱਗੇ ਛਿੱਟਾ ਦੇ ਰਹੇ ਹੈ, ਜਾਂ ਕਈ ਕਿਸਾਨ ਵੀ ਚਾਰ ਸੌ ਐਮ ਐਲ ਪੰਜ ਸੌ ਪੰਜ ਜਿਹੜੀ ਕਲੋਰੋਸਾਈਪਰ ਆਉਂਦੀ ਉਹਦਾ ਛਿੱਟਾ ਦੇ ਰਹੇ ਹੈ, ਜਾਂ ਕਈ ਕਿਸਾਨ ਵੀਰ ਬਾਈਫੈਨਥਰੀਨ ਵਗੈਰਾ ਦਾ ਛਿੱਟਾ ਦੇ ਰਹੇ ਆ ਪਾਣੀ ਦੇ ਅਗਲੇ ਪਾਸੇ, ਉਹਦੇ ਰਿਜ਼ਲਟ ਬਹੁਤ ਸੋਹਣੇ ਆ ਰਹੇ ਹੈ। ਪਾਣੀ ਦੇ ਅੱਗੇ ਛਿੱਟਾ ਦਿੱਤਾ, ਜਿਵੇਂ ਜਿਵੇਂ ਪਾਣੀ ਜਾਂਦਾ ਸੁੰਡੀ ਮਰਦੀ ਜਾਂਦੀ ਹੈ। ਵਧੀਆ ਰਿਜ਼ਲਟ ਆ ਰਹੇ ਕਿਸਾਨ ਵੀਰਾਂ ਦੇ, ਕੋਈ ਦੋ ਰਾਏ ਨਹੀਂ ਹੈਗੀ। ਬਾਈਫੈਂਥਰੀਨ ਦੀ ਯੂਨੀਵਰਸਿਟੀ ਸਿਫਾਰਸ਼ ਨਹੀਂ ਕਰਦੀ, ਕਲੋਰੋ ਯੂਨੀਵਰਸਿਟੀ ਕਹਿੰਦੀ ਕਿ ਅੱਗੇ ਪਾ ਸਕਦੇ ਹੋ। ਦੂਸਰੀ ਗੱਲ, ਜਿਹੜੇ ਕਿਸਾਨ ਵੀਰ ਜਦੋਂ ਖੇਤ 'ਚ ਪਾਣੀ ਭਰ ਜਾਂਦਾ ਹੈ, ਖੇਤ 'ਚ ਪਾਣੀ ਭਰ ਗਿਆ, ਹੁਣ ਖੇਤ 'ਚ ਆਪਾਂ ਨੂੰ ਪਤਾ ਦੋ ਤਿੰਨ ਘੰਟੇ ਪਾਣੀ ਖੜ੍ਹਾ ਰਹਿਣਾ ਹੈ, ਅੱਧੇ ਕੁ ਘੰਟੇ ਬਾਅਦ ਹੀ ਨਾ ਜਿਹੜੀਆਂ ਸੁੰਡੀਆਂ ਸੀ ਥੱਲਿਓਂ ਤਣਿਆਂ 'ਚੋਂ ਨਿਕਲ ਨਿਕਲ ਕੇ ਉੱਪਰ ਪੱਤਿਆਂ 'ਤੇ ਚੜ੍ਹ ਜਾਂਦੀਆਂ। ਇਸ ਸਮੇਂ ਤੁਸੀਂ ਕਲੋਰੋਸਾਈਪਰ ਵਾਲਾ ਸਪਰੇਅ ਜਿਹੜੇ ਕਿਸਾਨ ਵੀਰ ਬਰੀਕ ਫੁਹਾਰਾ ਕਰਕੇ ਖੇਤ 'ਚ ਪਾ ਰਹੇ ਆ, ਸਾਰੀ ਸੁੰਡੀ ਮਰ ਰਹੀ ਹੈ। ਕਈ ਕਿਸਾਨ ਵੀਰਾਂ ਨੇ ਤਾਂ ਇਹ ਵੀ ਕਿਹਾ ਕਿ ਉਹਨਾਂ ਨੇ ਲਿੰਬੜਾ ਸਾਈਹੈਲੋਥਿਨ ਕਰਾਟੇ ਵਾਲਾ ਸਾਲਟ ਜਿਹੜਾ ਹੁੰਦਾ ਉਹਨੂੰ ਬਰੀਕ ਫੁਹਾਰਾ ਕਰਕੇ ਖੇਤ ਸਪਰੇਅ ਕੀਤਾ, ਉਹਦੇ ਨਾਲ ਹੀ ਮਰ ਗਿਆ। ਪਰੰਤੂ ਜਿਹੜੇ ਕਿਸਾਨ ਵੀਰ ਖੜ੍ਹੇ ਪਾਣੀ 'ਚ ਬੋਤਲ ਦੇ ਨਾਲ ਤੂਤਰੀ ਬਣਾ ਕੇ ਛਿੱਟਾ ਦੇ ਰਹੇ ਆ ਦਵਾਈ ਦਾ, ਉਹਨਾਂ ਦੇ ਰਿਜ਼ਲਟ ਬਹੁਤ ਘੱਟ ਆ ਰਹੇ ਹੈ। ਮੈਂ ਕਿਸਾਨਾਂ ਦੀ ਫੀਡਬੈਕ ਦੇ ਆਧਾਰ 'ਤੇ ਗੱਲ ਕਰ ਰਿਹਾ ਤੁਹਾਡੇ ਨਾਲ, ਠੀਕ ਹੈ। ਤਾਂ ਇਹ ਚੀਜ਼ ਹੈ। ਇਸ ਤੋਂ ਬਿਨਾਂ ਜਿੱਥੇ ਪਾਣੀ ਹਜੇ ਲਾਉਣਾ ਹੀ ਨਹੀਂ ਆਪਾਂ, ਹੁਣ ਇੱਕ ਕਿਸਾਨ ਵੀਰ ਦਾ ਫੋਨ ਆਇਆ ਕਿ ਕਣਕ ਉੱਗਣ ਲੱਗੀ ਆ, ਸੁੰਡੀ ਪੈ ਗਈ।
ਪਹਿਲਾਂ ਵੀ ਸੁੰਡੀ ਨੇ ਖਾਧੀ ਹੈ, ਫਿਰ ਉਸੇ ਖੇਤ 'ਚ ਬੀਜ ਬੀਜ ਦਿੱਤੀ ਗਈ, ਉੱਗਦੀ ਕਣਕ ਨੂੰ ਸੁੰਡੀ ਪੈ ਗਈ, ਪਾਣੀ ਥੋੜ੍ਹੇ ਲੱਗੂਗਾ। ਇਹ ਗਲਤੀ ਨਾ ਕਰਿਓ ਜੋ ਦਸ ਦਸ ਦਿਨ ਦੀ, ਬਾਰਾਂ ਬਾਰਾਂ ਦਿਨ ਦੀਆਂ ਕਣਕਾਂ ਨੂੰ ਪਾਣੀ ਨਾ ਲਾਓ, ਉੱਥੇ ਤੁਸੀਂ ਸਪਰੇਅ ਕਰੋ ਆਪਣਾ। ਪਹਿਲਾਂ ਯੂਨੀਵਰਸਿਟੀ ਸਿਫਾਰਸ਼ ਕਰਦੀ ਹੁੰਦੀ ਸੀ, ਹੁਣ ਨਹੀਂ ਕਰਦੀ। ਇਹ ਏਕਾਲਕਸ ਕਿਊਨੋਲ ਫਾਸ ਵਾਲਾ ਸਾਲਟ ਪੰਜ ਸੌ ਐਮ ਐਲ ਦੇ ਸੋਹਣੇ ਰਿਜ਼ਲਟ ਆਉਂਦੇ ਆ ਉਹਦੇ ਪਾਣੀ ਤੋਂ ਪਹਿਲਾਂ। ਜੇ ਪਾਣੀ ਲੱਗ ਗਿਆ, ਪਾਣੀ ਲੱਗਣ ਸਮੇਂ ਤੁਸੀਂ ਕੰਟਰੋਲ ਨਹੀਂ ਕੀਤਾ ਹੈ, ਸੁੰਡੀ ਦਿਸਦੀ ਹੈ, ਪਾਣੀ ਤੋਂ ਬਾਅਦ ਸੁੰਡੀ ਆ ਗਈ, ਤਾਂ ਉਸ ਸਮੇਂ ਜਿਹੜੇ ਕਿਸਾਨ ਵੀਰ ਆਪਣਾ ਕੋਰਾਜਨ ਵਾਲਾ ਸਾਲਟ ਸਪਰੇਅ ਕਰ ਰਹੇ ਹੈ, ਸੋਹਣੇ ਰਿਜ਼ਲਟ ਮਿਲ ਰਹੇ ਹੈ। ਇਹ ਇਹ ਕਿਊਨੋਲ ਫਾਸ ਏਕਾਲਕਸ ਵਾਲੇ ਸਾਲਟ ਦੇ ਸੋਹਣੇ ਰਿਜ਼ਲਟ ਮਿਲ ਰਹੇ ਹੈ। ਤਾਂ ਜੋ ਵੀ ਤੁਹਾਡੇ ਕੋਲੇ ਇਸ ਤਰ੍ਹਾਂ ਸਸਤੇ ਆਪਸ਼ਨ ਹੈਗੇ ਆ, ਉਹਨਾਂ ਨੂੰ ਟਰਾਈ ਕਰੋ। ਹਾਂ, ਜਿਹੜੇ ਕਿਸਾਨ ਵੀਰ ਬਾਅਦ ਦੇ ਵਿੱਚ ਕਲੋਰੋ ਦਾ ਸਪਰੇਅ ਕਰੀ ਜਾਂਦੇ ਆ, ਉਹਨਾਂ ਦੇ ਰਿਜ਼ਲਟ ਮੈਨੂੰ ਕਈ ਕਿਸਾਨ ਵੀਰਾਂ ਦੇ ਆਏ ਕਿ ਉਦੋਂ ਰਿਜ਼ਲਟ ਨਹੀਂ ਆਇਆ ਉਹਨਾਂ ਨੂੰ। ਤਾਂ ਧਿਆਨ ਰੱਖੋ ਕਿ ਬਾਅਦ ਦੇ ਵਿੱਚ ਸਪਰੇਅ ਕਰਨਾ ਹੈਗਾ ਆਪਾਂ ਕੋਰਾਜਨ ਵਾਲਾ ਸਾਲਟ ਹੈ ਨਾ, ਕਲੋਰ ਐਂਟਰਾਨੀਲੀਪਰੋਲ, ਤੁਸੀਂ ਕੋਰਾਜਨ ਵਾਲਾ ਸਾਲਟ ਹੀ ਕਹਿ ਦਿਓ ਜੋ ਬਾਜ਼ਾਰ ਦੀ ਕਿਸੇ ਵੀ ਕੰਪਨੀ ਦੀ ਲੈ ਲਿਓ, ਇਹ 'ਚ ਕਿਹੜੀ ਗੱਲ ਹੈ, ਹੈ ਨਾ। ਪਚਾਸੀ ਸੌ ਲੀਟਰ ਪਾਣੀ ਲਾ ਕੇ ਸਪਰੇਅ ਕਰ ਦੇਣੀ ਹੈ। ਜਾਂ ਫਿਰ ਆਪਣੇ ਕੋਲ ਉੱਥੇ ਇਹ ਇਹ ਪਹਿਲਾਂ ਮੈਂ ਕਿਹਾ ਕਿਊਨੋਲ ਫਾਸ ਏਕਾਲਕਸ ਵਾਲਾ ਸਾਲਟ ਹੈਗਾ, ਉਹ ਉਹ ਆਪਾਂ ਸਪਰੇਅ ਕਰ ਸਕਦੇ ਹਾਂ, ਉਹਦੇ ਰਿਜ਼ਲਟ ਮਿਲ ਰਹੇ ਹੈ। ਬਸ ਘਬਰਾਉਣਾ ਨਹੀਂ, ਧਿਆਨ ਦੇ ਨਾਲ। ਅਤੇ ਜਿਹੜੀ ਕਣਕ ਨਾ ਤੁਹਾਡੀ ਪਾਣੀ ਦੇ ਨੇੜੇ ਹੈ ਅਤੇ ਸੁੰਡੀ ਹੋਣ ਆਈ ਹੈ, ਇਹ ਕਣਕਾਂ ਥੱਲਿਓਂ ਫੁੱਟ ਆਉਣਗੀਆਂ। ਜੇ ਕੋਈ ਦੋਗੀ ਦੇ ਵਿੱਚ ਕਣਕ ਨੇ ਸੁੰਡੀ ਨੇ ਬਾਹਲੀ ਖਾ ਲਈ ਹੈ ਦੋਗੀ, ਤਾਂ ਘਬਰਾਓ ਨਾ, ਉੱਥੇ ਮਾੜੀ ਜਿਹੀ ਗੋਡੀ ਕਰਾ ਕੇ ਕੋਈ ਦਾਣੇ ਦਾ ਛਿੱਟਾ ਦੇ ਦਿਓ ਕਿਸੇ ਵੀ ਬੀਜ ਦਾ ਦੂਸਰੇ ਦਾ, ਉਹ ਨਾਲ ਹੀ ਰਲ ਜਾਏਗਾ। ਵੈਸੇ ਕਈ ਸਾਰੇ ਦਾਣੇ ਜਿਹੜੇ ਸੁੰਡੀ ਨੇ ਖਾਧੇ, ਉਹ ਵੀ ਫੁੱਟ ਆਉਣਗੇ ਥੱਲਿਓਂ, ਠੀਕ। ਤਾਂ ਆਰਾਮ ਦੇ ਨਾਲ ਬਿਨਾਂ ਘਬਰਾਏ ਇਹਨੂੰ ਆਪਾਂ ਕੰਟਰੋਲ ਕਰੀਏ।